Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਤਨੀ ਕੇਂਦਰੀ ਮੰਤਰੀ harsimrat kaur badal ਦੋਨਾਂ ਨੇ ਅੱਜ ਕਾਂਗਰਸ ਸਰਕਾਰ ਤੇ ਜੰਮ ਕੇ ਹਮਲਾ ਬੋਲਿਆ। ਦੋਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਕਾਨੂੰਨ ਵਿਵਸਥਾ ਢਿੱਲੀ ਹੁੰਦੀ ਜਾ ਰਹੀ ਹੈ ਤੇ ਉੱਥੇ ਹੀ ਕਿਸਾਨਾਂ ਦੀ ਆਤਮ ਹੱਤਿਆ ਤੇ ਉੱਥੇ ਹੀ ਕਿਸਾਨਾਂ ਦੀ ਖੁਦਕੁਸ਼ੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਨ੍ਹਾਂ ਦੀ ਜ਼ਿੰਮੇਵਾਰ ਸਿਰਫ ਤੇ ਸਿਰਫ ਪੰਜਾਬ ਦੀ ਕਾਂਗਰਸ ਸਰਕਾਰ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬਾਦਲ ਪਰਿਵਾਰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਵਿੱਚ ਰਖਵਾਏ ਗਏ ਸ੍ਰੀ ਅਖੰਡ ਪਾਠ ਦੇ ਭੋਗ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੋਨਾਂ ਨੇ ਪੰਜਾਬ ਸਰਕਾਰ ਤੇ ਜੰਮ ਕੇ ਹਮਲਾ ਬੋਲਿਆ।
ਕਿਸਾਨ, ਕੋਈ ਅਕਾਲੀ ਵਰਕਰ, ਜਿਹਨੇ ਉਹਨਾਂ ਨੂੰ ਵੋਟ ਨਹੀਂ ਪਾਈ ਨਾ, ਉਹਨਾਂ ਤੇ ਝੂਠੇ ਕੇਸ, ਮਾਈਆਂ ਨੂੰ ਅੰਦਰ ਕੀਤਾ ਹੈ, ਬੱਚਿਆਂ ਨੂੰ ਅੰਦਰ ਕਰ ਦਿੱਤਾ ਹੈ, ਬਜ਼ੁਰਗਾਂ ਨੂੰ ਅੰਦਰ ਕਰ ਦਿੱਤਾ ਝੂਠ ਬੋਲ ਕੇਸ ਕਰਕੇ। ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਵੋਟ ਪਾਉਣੀ ਨਾ ਪਾਉਣੀ ਇੱਕ ਇਨਸਾਨ ਦੀ ਮਰਜ਼ੀ ਹੈ। ਇਹਦਾ ਮਤਲਬ ਨਹੀਂ ਕਿ ਤੁਹਾਡੀ ਸਰਕਾਰ ਬਣੀ ਹੈ ਕਿ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਿਆ ਕੇ ਕਿ ਬਜ਼ੁਰਗਾਂ ਤੇ ਪਾਪ ਕਰਨ ਲੱਗ ਜਾਓ, ਮਾਤਾ ਤੇ ਪਾਪ ਕਰਨ ਲੱਗ ਜਾਓ। ਮੈਨੂੰ ਲੱਗਦਾ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਣਾ ਨਹੀਂ।
ਅੱਜ ਇਹ ਸਰਕਾਰ ਇਕੱਲੇ ਗੱਲਾਂ ਕਰ ਰਹੀ ਹੈ ਤੇ ਕੰਮ ਇਹ ਨਾ ਕਰਜ਼ੇ ਮਾਫ ਕਰਨ ਵਾਸਤੇ, ਨਾ ਭਰਤੀਆਂ ਕਰਨ ਵਾਸਤੇ ਇੱਕ ਕੰਮ ਵੀ ਨਹੀਂ। ਤੇ ਇਹੋ ਜਿਹੀ ਨਿਰਾਸ਼ਤਾ ਕਿਸਾਨਾਂ ਦੇ ਵਿੱਚ ਹੋਈ ਕਿ ਹਰ ਦਿਨ ਦੋ ਤਿੰਨ ਦੋ ਤਿੰਨ ਖੁਦਕੁਸ਼ੀਆਂ ਹੋ ਕੇ, ਜਿੰਨੇ ਪਿਛਲੇ ਇਹਨਾਂ ਦੇ 150 ਦਿਨਾਂ 'ਚ ਹੋਈਆਂ ਨੇ, ਇੰਨੀ ਖੁਦਕੁਸ਼ੀਆਂ ਕਦੇ ਪੰਜਾਬ ਦੇ ਇਤਿਹਾਸ 'ਚ ਇਕੱਠੇ ਕਦੇ ਹੋਈਆਂ ਨਹੀਂ ਹੈਗੀਆਂ।
amritsar ਤੋਂ bureau report, You 24 live TV.